ਸੱਚੇ ਪਾਤਸ਼ਾਹ ਜੀ ਕੀ ਗੋਦ ਅੰਦਰ ਬੈਠ ਕਰਕੇ ਆਪਾਂ ਸਾਰੇ ਰਲ ਕੇ ਕੀਰਤਨ ਕਰੀਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ ਦੇ ਵਿੱਚ।
ਪਾਵਨ ਪਵਿੱਤਰ ਸ਼ਬਦ ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ।
ਪਹੁੰਚ ਗਏ ਆ ਜੀ ਆਪਾਂ
ਆਓ ਪਾਵਨ ਸ਼ਬਦ ਦੇ ਨਾਲ।
ਖਾਲਸਾ ਸਕੂਲ ਦੀ ਗਰਾਊਂਡ ਨਵਾਂ ਸ਼ਹਿਰ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਜਿੱਥੇ ਅੱਜ ਤੀਸਰਾ ਦਿਨ ਆ
ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੁ, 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 ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੁ।
ਕੀਰਤਨ ਦਰਬਾਰ ਦਾ ਤੇ ਅੱਜ ਅੰਮ੍ਰਿਤ ਸੰਚਾਰ ਦਾ ਵੀ ਦਿਨ ਆ। ਅੱਜ ਆਪਾਂ ਪਹਿਲਾਂ ਹੀ ਆ ਗਏ ਆ ਹਨਾ, ਅੱਗੇ ਨਾਲੋਂ ਕੋਈ ਅੱਧਾ ਪੌਣਾ ਘੰਟਾ।
ਮਿਲ ਮੇਰੇ ਗੋਬਿੰਦ, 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 ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਮਗਰੋਂ ਫਿਰ ਰਸ਼ ਬਹੁਤ ਲੱਗਣ ਲੱਗ ਪੈਂਦਾ, ਇੱਕ ਘੰਟਾ ਹੀ ਲੱਗ ਜਾਂਦਾ ਕਈ ਵੇਲੇ ਹਨਾ ਲਾਈਨਾਂ 'ਚ ਖੜ੍ਹਿਆਂ ਨੂੰ ਮੱਥਾ ਟੇਕਣ ਨੂੰ। ਇਸ ਕਰਕੇ ਫਿਰ ਆਪਾਂ ਮੱਥਾ ਟੇਕ ਕੇ ਉਨਾ ਚਿਰ ਬੈਠ ਲਈਦਾ ਆ ਪਹਿਲਾਂ ਇੱਕ ਡੇਢ ਘੰਟਾ।
ਵੀਡੀਓ ਬਣਾ ਕੇ ਕਿੱਥੇ ਨੂੰ ਭੇਜਦਾ ਕਾਕਾ?
ਨਾਮ ਬਿਨਾ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੁ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇਹੁ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਮਿਲ ਮੇਰੇ ਗੋਬਿੰਦ, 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 ਮਿਲ ਮੇਰੇ ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਅੱਜ ਸੰਗਤ ਵੱਧ ਜੁੜੂਗੀ ਜੀ। ਅੱਜ ਆਪਾਂ ਉੱਦਾਂ ਹੀ ਘੰਟਾ ਪੌਣਾ ਘੰਟਾ ਪਹਿਲਾਂ ਹੀ ਆਏ ਆ।
ਨਾਮ ਬਿਨਾ ਤ੍ਰਿਗ ਤ੍ਰਿਗ ਅਸ ਨਾਮ ਬਿਨਾ ਤ੍ਰਿਗ ਤ੍ਰਿਗ ਅਸ। ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤਨ ਮਹਿ ਰੋਗ। ਸੁਖ ਸੁਪਨੈ ਨਹੀਂ ਤਨ ਮਹਿ ਰੋਗ। ਨਾਮ ਤਿਆਗ ਕਰੇ ਅਨਕਾਜ, ਬਿਨਸ ਜਾਏ ਝੂਠੇ ਸਭ ਬਾਜ। ਬਿਨਸ ਜਾਏ ਝੂਠੇ ਸਭ ਬਾਜ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ,
ਅੱਗੇ ਥੋੜਾ ਜਿੱਦਾਂ ਹਨਾ ਹੋਰ ਕਮਿਊਨਿਟੀ ਵਾਲੀ ਵੀ ਸੰਗਤ ਹੁੰਦੀ ਆ। ਅੱਜ ਉਧਰ ਛਠ ਪੂਜਾ ਦਾ ਵੀ ਹਨਾ ਚੱਲ ਰਿਹਾ ਆ ਦਿਨ ਕਰਕੇ, ਨਹੀਂ ਤਾਂ ਅੱਗੇ ਉਹ ਵੀ ਬਹੁਤ ਸੰਗਤ ਜੁੜ ਜਾਂਦੀ ਹੁੰਦੀ ਆ।
ਮਿਲ ਮੇਰੇ ਗੋਬਿੰਦ, ਆਪਣਾ
ਅੱਜ ਉੱਧਰ ਵੀ ਬਹੁਤ ਆ। ਨਵੇਂ ਸ਼ਹਿਰ ਦੇ ਵਿੱਚ ਹੀ ਕਿੰਨੀ ਥਾਂ ਹੀ ਅੱਜ ਮੈਂ ਦੇਖਿਆ।
ਨਾਮ ਬਿਨਾ ਤ੍ਰਿਗ ਤ੍ਰਿਗ ਅਸ, ਨਾਮ ਬਿਨਾ ਤ੍ਰਿਗ ਤ੍ਰਿਗ ਅਸ, ਨਾਮ ਬਿਨਾ ਤ੍ਰਿਗ ਤ੍ਰਿਗ ਅਸ।
ਸੇਵਾਦਾਰ ਆ ਗਏ ਆ। ਇਹ ਵੱਖਰੇ ਵੱਖਰੇ ਪਿੰਡਾਂ ਦੇ ਹੁੰਦੇ ਆ ਜਿੱਦਾਂ ਆਇਓ ਸੇਵਾਦਾਰ ਹਨਾ। ਅੱਜ ਹੈਗੇ ਆ ਮਹਿੰਦੀਪੁਰ ਦੇ ਆ, ਜਿੱਦਾਂ ਇਹਨਾਂ ਦੇ ਬੈਕ ਤੇ ਲਿਖਿਆ ਆ। ਭਾਜੀ ਇੱਕ ਮਿੰਟ ਮਾੜੀ ਜਿਹਾ ਮੈਂ ਪਿੱਛੇੋਂ ਦਿਖਾ ਲਾਂ। ਸਹੀ ਹੈ।
ਨਾਮ ਸੰਗ ਮਨ ਪ੍ਰੀਤ ਨ ਲਾਵੈ, ਕੋਟ ਕਰਮ ਕਰਨੋ ਨਰਕ ਜਾਵੈ।
ਸੰਗਤਾਂ ਬਸ ਲੱਗ ਪਈਆਂ ਜੁੜਨ ਹੁਣ।
ਹਰਿ ਕਾ ਨਾਮ ਜਿਨ ਮਨ ਆਰਾਧਾ, ਚੋਰ ਕੀ ਨਿਆਈ
ਸੇਵਾਦਾਰ ਹੁਣੇ ਹੀ ਆਏ ਆ, ਜਿੱਦਾਂ ਮੱਥਾ ਟੇਕ ਕੇ ਫੇਰ ਸੇਵਾਦਾਰਾਂ ਨੇ ਆਪਣੀ ਸਾਰਿਆਂ ਨੇ ਸੇਵਾ ਤੇ ਚੱਲ ਜਾਣਾ ਆ। ਮਹਿੰਦੀਪੁਰ ਦੇ ਆ ਜੀ ਸਾਰੇ ਸੇਵਾਦਾਰ ਅੱਜ।
ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ।
ਮੈਨੂੰ ਲੱਗਦਾ ਚਾਹ ਦਾ ਲੰਗਰ ਹਜੇ ਹੋਣਾ ਆ ਸਟਾਰਟ, ਥੋੜ੍ਹੀ ਜਿਹਾ ਲੇਟ ਕਰਕੇ ਅੱਜ ਪਹਿਲਾਂ ਹੀ ਆ, ਤੇ ਪ੍ਰਸ਼ਾਦੇ ਦਾ ਲੰਗਰ ਇੱਧਰ ਚੱਲ ਪਿਆ ਆ। ਨਹੀਂ, ਅੱਜ ਇੱਧਰ ਹੀ ਚੱਲਦਾ ਆ ਚਾਹ ਪਕੌੜਿਆਂ ਦਾ ਲੰਗਰ। ਹੋ ਸਕਦਾ ਅੱਗੇ ਵੀ ਪਹਿਲਾਂ ਇੱਧਰ ਹੀ ਚੱਲਦਾ ਹੋਵੇ ਹਨਾ, ਕਿਉਂਕਿ ਆਪਾਂ ਲੇਟ ਹੀ ਆਈਦਾ ਆ ਰੋਜ਼, ਇਹਦੇ ਨਾਲੋਂ ਅੱਧਾ ਪੌਣਾ ਘੰਟਾ ਅੱਜ ਪਹਿਲਾਂ ਕਰਕੇ ਸ਼ਾਇਦ ਮੈਨੂੰ ਹੀ ਲੱਗਾ ਹੋਵੇ ਹਨਾ ਭੁਲੇਖਾ। ਇੱਧਰ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਆ ਸੇਵਾਦਾਰਾਂ ਵੱਲੋਂ। ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਜਦੋਂ ਹਨਾ ਜਿਹੜੇ ਮੰਨ ਲਓ ਜੂਠੇ ਬਰਤਨ ਫੜਾਉਂਦੇ ਆ, ਉਹ ਜਿਹੜੇ ਬੰਦਾ ਗਲਾਸ ਫੜਦਾ ਉਹਨੇ ਗਲਾਸ ਹੀ ਫੜਨੇ ਆ, ਥਾਲ ਵਾਲੇ ਨੇ ਥਾਲ ਫੜਨਾ, ਤਾਂ ਚਮਚੇ ਵਾਲੇ ਨੇ ਚਮਚੇ ਫੜਨਾ, ਬਾਲਟੀ 'ਚ ਪਵਾ ਲੈਂਦਾ ਹੁੰਦਾ ਉਹ। ਉਹ ਬਹੁਤ ਵਧੀਆ ਮੈਨੂੰ ਚੀਜ਼ ਲੱਗੀ ਸੀ। 6:45 ਹੋ ਗਏ ਆ ਜੀ, ਜਿੱਦਾਂ ਸੰਗਤਾਂ ਦਾ ਇਕੱਠ ਜੁੜਨ ਲੱਗ ਪਿਆ ਹੁਣ। ਉਹੀ ਜਿੱਦਾਂ ਕੰਮਾਂ ਕਾਰਾਂ ਤੋਂ ਸਾਰੇ ਹਨਾ ਥੋੜ੍ਹਾ ਜਿਹਾ ਫ੍ਰੀ ਹੋ ਕੇ ਫਿਰ 7 ਕੁ ਵਜੇ ਹੀ ਆਉਂਦੇ ਆ। ਇਹ ਉਹ ਬਿਲਡਿੰਗ ਆ ਜੀ ਜਿਹੜੀ ਉੱਧਰ ਜਿੱਧਰ ਪਾਰਕ ਆ ਹਨਾ, ਸਲੋ ਰੋਡ ਵੱਲ ਨੂੰ ਨਹਿਰ ਤੇ ਉੱਧਰ ਜਿਹੜੀ ਹੁਣ ਨਵੀਂ ਬਿਲਡਿੰਗ ਤਿਆਰ ਹੋਣੀ ਆ ਨਾ, ਇਹਦੇ ਵਿੱਚ ਸਾਰਾ ਕੁਝ ਦੱਸਿਆ ਆ ਵੀ ਕੀ ਕੀ ਹੋਣਾ ਆ।
ਹੁਣੇ ਹੀ ਮੈਂ ਪੁੱਛ ਕੇ ਹਟਿਆ ਸੇਵਾਦਾਰਾਂ ਨੂੰ, ਕਹਿੰਦੇ ਉਸੇ ਬਿਲਡਿੰਗ ਦਾ ਜਿੱਦਾਂ ਨਕਸ਼ਾ ਆ ਹਨਾ, ਕਹਿ ਲਓ ਵੀ ਇਹ ਉੱਥੇ ਜਲਦੀ ਕਹਿੰਦੇ ਵੀ ਨਵੇਂ ਸਾਲ ਦੇ ਵਿੱਚ ਇਹਦੇ ਕਾਰਜ ਆਰੰਭ ਹੋ ਜਾਣੇ ਆ। ਜਿੱਧਰ ਸਲੋ ਰੋਡ ਵੱਲ ਨੂੰ ਪਾਰਕ ਆ ਨਾ ਜਾਂਦਿਆਂ ਨੂੰ, ਪ੍ਰਿੰਸ ਐਨਕਲੇਵ ਆ, ਉਹ ਤੋਂ ਅੱਗੇ ਆ ਇਹ। ਮੈਨੂੰ ਲੱਗਦਾ 3, 3.5 ਖੇਤ ਆ ਉੱਥੇ, ਉਹਦੇ 'ਚ ਇਹ ਬਿਲਡਿੰਗ ਤਿਆਰ ਹੋਣੀ ਆ। ਲੱਗ ਪਈਆਂ ਹੁਣ ਸੰਗਤਾਂ ਜੁੜਨ ਕਾਫੀ, ਜਿੱਦਾਂ ਇਕੱਠ ਹੋਣ ਲੱਗ ਪਿਆ, 7 ਕੁ ਵੱਜਣ ਲੱਗ ਪਏ ਆ। 7 ਕੁ ਵਜੇ ਰਸ਼ ਪੈ ਜਾਂਦਾ ਫਿਰ ਸੰਗਤਾਂ ਦਾ, ਹੁਣ ਕਾਫੀ ਇਕੱਠ ਜੁੜ ਜਾਂਦਾ ਇਸ ਵੇਲੇ ਤਾਂ। ਹੁਣ 8:30 ਵਜੇ ਤੱਕ ਸੰਗਤਾਂ ਨੇ ਜੁੜੀ ਜਾਣਾ ਆ। 8:30 ਵਜੇ ਤੱਕ ਪੰਡਾਲ ਐਨ ਫਿਰ ਫੁੱਲ ਹੋ ਜਾਂਦਾ ਹੁੰਦਾ, ਫਿਰ ਸੰਗਤਾਂ ਬਾਹਰ ਬੈਠਣ ਲੱਗ ਪੈਂਦੀਆਂ ਜਿੱਦਾਂ। ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਲਾਈਨਾਂ ਲੱਗਣ ਲੱਗ ਪੈਂਦੀਆਂ ਮੱਥਾ ਟੇਕਣ ਨੂੰ, ਬਸ ਹੁਣ ਸ਼ੁਰੂ ਹੋ ਜਾਣੀਆਂ ਆ। ਦੇਖ ਲਓ, ਬਸ ਅਜੇ 7 ਵੱਜ ਕੇ 10 ਕੁ ਮਿੰਟ ਹੋਏ ਆ। ਬਾਹਰਲੇ ਪਾਸੇ ਹੁਣ ਸੰਗਤਾਂ ਦਾ ਇੰਨਾ ਕੁ ਇਕੱਠ ਹੋ ਗਿਆ ਵੀ ਬਾਹਰਲੇ ਪਾਸੇ ਹੁਣ ਜਿੱਦਾਂ ਕੱਲ੍ਹ ਸੀਗਾ ਰਸ਼ ਚਾਹ ਵਾਲੇ ਪਾਸੇ, ਇੰਨਾ ਹੀ ਰਸ਼ ਹੋ ਗਿਆ ਆ ਹੁਣ। ਉੱਧਰ ਹੁਣ ਲੰਗਰ ਪ੍ਰਸ਼ਾਦੇ ਦਾ ਵੀ ਖੁੱਲ੍ਹ ਗਿਆ ਨਾਲ ਦੀ ਨਾਲ, ਤਾਂ ਇੱਧਰ ਚਾਹ ਦਾ ਚੱਲ ਪਿਆ ਆ। ਆਹ ਜਿੰਨੀ ਵੀ ਸੰਗਤ ਆ ਨਾ, ਇਹ ਆ ਰਹੀ ਆ ਇੱਧਰਲੇ ਪਾਸਿਓਂ, ਇਹ ਬੱਸਾਂ ਚੋਂ ਜਿਹੜੇ ਆਉਂਦੇ ਆ ਨਾ, ਇਹ ਬੱਸਾਂ ਚੋਂ ਉਤਰ ਉਤਰ ਕੇ ਸੰਗਤ ਆ ਰਹੀ ਆ ਪਹਿਲਾਂ। ਜਿੱਦਾਂ ਮੈਂ ਤੁਹਾਨੂੰ ਦਿਖਾਲ ਕੇ ਲਿਆਉਣਾ, ਜਿਹੜੀਆਂ ਪਿੰਡਾਂ ਚੋਂ ਹਨਾ ਬੱਸਾਂ ਭਰ ਭਰ ਕੇ ਆਉਂਦੀਆਂ ਆ ਸੰਗਤਾਂ ਦੀਆਂ, ਇਹ ਉਹ ਸੰਗਤ ਆ ਰਹੀ ਆ ਹੁਣ ਸਾਰੀ ਇਸ ਵੇਲੇ। ਉਹੀ ਜਿੱਦਾਂ 7 ਕੁ ਵਜੇ ਸਾਰੇ ਆਪੋ ਆਪਣੇ ਘਰਾਂ ਦੇ ਕੋਈ ਕੰਮ ਨਿਬੇੜ ਕੇ ਬੀਬੀਆਂ ਭੈਣਾਂ ਵੀ ਆਉਂਦੇ, ਉਸੇ ਪਾਸਿਓਂ ਆ ਰਹੇ ਆ ਜਿੱਦਾਂ।
ਤਾਂ ਕਰਕੇ ਫਿਰ ਕੋਈ ਦੂਰੋਂ ਨੇੜਿਓਂ ਵੀ ਆਉਂਦਾ ਹੁੰਦਾ ਆ, ਫਿਰ ਚਾਹ ਦੇ ਲੰਗਰ ਛਕ ਕੇ ਫੇਰ ਪੰਡਾਲ 'ਚ ਨਾਲ ਦੀ ਨਾਲ ਸਜੀ ਜਾਂਦੀਆਂ ਸੰਗਤਾਂ ਜਾ ਕੇ। ਇਕੱਠੀਆਂ ਹੀ ਬੱਸਾਂ ਆਉਂਦੀਆਂ ਫਿਰ ਇਸ ਵੇਲੇ ਹੁਣ। ਆਹ ਸਾਰੀ ਸੰਗਤ ਜਿੰਨੀ ਵੀ ਆ ਰਹੀ ਆ ਹਨਾ, ਇੱਧਰ ਜਿੱਧਰ ਕਾਰ ਪਾਰਕ ਬਣੀ ਹੋਆ ਉੱਧਰੋਂ ਹੀ ਸਾਰੇ ਆ ਰਹੇ ਆ। ਬੱਸਾਂ ਹੁਣ ਉਹ ਦੇਖੋ ਆ ਰਹੀਆਂ ਆ, ਮੈਨੂੰ ਦਿਸ ਰਹੀਆਂ। ਹਜੇ ਲਾਈਨ ਅਪ ਬੱਸਾਂ ਹੋਈਆਂ, ਫਿਰ ਇੱਦਾਂ ਹੀ ਸੰਗਤਾਂ ਉਤਰ ਜਾਂਦੀਆਂ। ਬਾਅਦ 'ਚ ਫਿਰ ਡਰਾਈਵਰ ਵੀਰੇ ਲਾ ਲੈਂਦੇ ਆ ਬੱਸਾਂ ਹਨਾ, ਜਿੱਦਾਂ ਜਿੱਦਾਂ ਹੁੰਦੀਆਂ ਆ। ਆਹ ਸਾਰੀ ਸੰਗਤ ਇੱਧਰੋਂ ਹੀ ਆਈ ਆ, ਤਾਂ ਕਰਕੇ ਫਿਰ ਇਸ ਵੇਲੇ ਇਕੱਠ ਜੁੜਨ ਲੱਗ ਪੈਂਦਾ ਆ। ਗੱਡੀਆਂ ਵਾਲੇ ਪਾਸੇ ਆ ਬੱਸਾਂ ਲੱਗ ਗਈਆਂ ਆ ਕੇ, ਮੈਂ ਤੁਹਾਨੂੰ ਦਿਖਾਉਣਾ ਨੇੜੇ ਇੱਧਰੋਂ। ਆਹ ਦੇ ਬੱਸਾਂ ਹਜੇ ਇੱਦਾਂ ਹੀ ਆ, ਬੱਸ ਜਿੱਦਾਂ ਲੱਗੀ ਜਾਂਦੀਆਂ। ਬਾਅਦ 'ਚ ਫਿਰ ਕੁਛ ਪੁਲਿਸ ਪ੍ਰਸ਼ਾਸਨ ਹੁੰਦਾ, ਕੁਛ ਸੇਵਾਦਾਰ ਹੁੰਦੇ ਆ, ਉਹ ਸਾਰੇ ਫਿਰ ਬੱਸਾਂ ਨੂੰ ਹਨਾ ਲਾਈਨ ਅਪ ਕਰਾ ਕੇ ਪਾਰਕਿੰਗ ਦੇ ਵਿੱਚ ਲਵਾ ਲੈਂਦੇ ਆ। ਸੰਗਤ ਹਜੇ ਉੱਤਰ ਬਹੁਤ ਰਹੀ ਆ ਬੱਸਾਂ ਦੇ ਵਿੱਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜੇ ਤਾਂ ਅੱਜ 7 ਵਜੇ ਆ, 7:10 ਹੀ ਹੋਏ ਆ। ਅਸੀਂ ਅੱਜ ਪਹਿਲਾਂ ਹੀ ਆ ਗਏ ਸੀਗੇ, ਤਾਂ ਕਰਕੇ।
ਦੇ ਵਿਦਿਆਰਥੀ ਜਿਨ੍ਹਾਂ ਨੇ ਬਹੁਤ ਹੀ ਹੁਣ ਵਿਦਿਆਰਥੀ ਤੇ ਨਹੀਂ ਰਹੇ, ਹੁਣ ਤੇ ਗੁਰੂ ਦੀ ਬਖਸ਼ਿਸ਼ ਹੈ, ਗੁਰੂ ਪਾਤਸ਼ਾਹ ਕਿਰਪਾ ਕਰਨ ਆਉਣ ਵਾਲੇ ਸਮੇਂ 'ਚ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਉਣ ਵਾਲਾ ਬਖਸ਼ਣ।
ਹਜੇ ਹੋਰ ਬੱਸਾਂ ਆ ਰਹੀਆਂ ਆਂਦੇ ਇੱਧਰੋਂ,
ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ ਕਿ ਜਥੇ ਨੂੰ
ਹਜੇ ਤਾਂ ਸ਼ੁਰੂ ਹੀ ਹੋਇਆ ਹੁਣ।
ਭਾਈ ਸੁਖਵਿੰਦਰ ਸਿੰਘ ਜੀ।
ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਤੀਸਰਾ ਦਿਨ ਆ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਦੋਂ ਸਮਾਪਤੀ ਲੱਗਦੇ ਨੇ, ਬੱਚੇ ਗੁਆਚਣ ਲੱਗ ਜਾਣ, ਉਦੋਂ ਪਤਾ ਲੱਗਦਾ ਵੀ ਬੜੀ ਬਖਸ਼ਿਸ਼ ਹੈ।
ਅੱਜ ਸੰਗਤ ਬਹੁਤ ਜੁੜੂਗੀ, ਬਹੁਤ ਜ਼ਿਆਦਾ ਜੁੜੂਗੀ। ਉੱਧਰ
ਫੋਨ ਨਹੀਂ ਪਿਆ ਕਿਸੇ ਦਾ, ਤੇ ਮੈਂ ਉਹਨਾਂ ਨੂੰ ਬਹੁਤ ਹੀ ਸ਼ਾਬਾਸ਼ੀ ਦਿੰਦਾ ਕਿ ਗੁਰੂ ਦੀ ਬਖਸ਼ਿਸ਼ ਆ ਉਹਨਾਂ ਤੇ, ਜਿਨ੍ਹਾਂ ਨੇ ਫੋਨ ਜੇਬ 'ਚ ਨਾ ਰੱਖ ਕਰਕੇ ਮੇਰੇ ਕੋਲੇ ਪਹੁੰਚਾ ਦਿੱਤਾ।
ਜਿਹੜੇ ਸੇਵਾ ਨਿਭਾ ਰਹੇ ਇਸ ਵੇਲੇ ਕੀਰਤਨ ਦੀ ਅਨਾਉਂਸਮੈਂਟ ਹੋਈ ਆ ਵੀ ਕਿਸੇ ਦਾ ਬੱਚਾ ਗਵਾਚ ਗਿਆ, ਉਹ ਸਟੇਜ ਦੇ ਕੋਲ ਆ। ਅੱਜ ਇੱਦਾਂ ਹੀ ਵਾਕਿਆ ਬਹੁਤ ਇਕੱਠ ਹੋ ਜਾਣਾ ਆ।
ਕਿਉਂਕਿ ਇਹੀ ਤੇ ਹੈ ਕੱਲ੍ਹ ਵੀ ਤੇ 25 ਸਮਾਗਮਾਂ ਵਿੱਚ ਵੀ
ਉਹ ਵੀ ਕਹਿ ਰਹੇ ਆ, ਕਹਿੰਦੇ ਜਦੋਂ ਬੱਚੇ ਗਵਾਚਣ ਲੱਗ ਪੈਣ ਹਨਾ, ਫੇਰ ਪਤਾ ਲੱਗ ਜਾਂਦਾ ਹੁੰਦਾ ਆ ਵੀ ਇਕੱਠ ਬਹੁਤ ਹੋ ਗਿਆ ਆ।
ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਦਾ।
ਬਾਹਰਲੇ ਪੰਡਾਲ ਦੇ ਵਿੱਚ ਹੁਣ ਚਾਹ ਪਕੌੜੇ ਦਾ ਲੰਗਰ ਚੱਲ ਪਿਆ, ਇੱਧਰ ਪ੍ਰਸ਼ਾਦੇ ਦਾ ਚੱਲ ਪਿਆ। ਅੱਗੇ ਜਿੱਦਾਂ 2 ਦਿਨ ਪ੍ਰਸ਼ਾਦੇ 'ਚ ਖੀਰ ਦੇ ਲੰਗਰ ਸੀਗੇ, ਅੱਜ ਜਲੇਬੀਆਂ ਦਾ ਆ। ਇੱਧਰ ਚਾਹ ਨਾਲ ਦੀ ਨਾਲ ਤਿਆਰ ਹੋਈ ਜਾਂਦੀ ਆ। ਇੱਧਰ ਸ਼ੁਰੂ ਹੋ ਗਿਆ ਹੁਣ ਪ੍ਰਸ਼ਾਦੇ ਦਾ ਲੰਗਰ, ਉਹੀ 7 ਵਜੇ ਸ਼ੁਰੂ ਹੋ ਜਾਂਦਾ। ਅੱਗੇ ਮੈਂ ਹੀ ਲੇਟ ਆਉਂਦਾ ਹੁੰਦਾ ਸੀਗਾ। ਸਤਿ ਸ਼੍ਰੀ ਅਕਾਲ ਜੀ। ਇੱਧਰ ਪ੍ਰਸ਼ਾਦੇ ਦਾ ਲੰਗਰ ਚੱਲ ਪਿਆ 7 ਵਜੇ। ਬਾਹਰਲੇ ਪਾਸੇ ਹੁਣ ਚਾਹ ਦਾ ਲੰਗਰ ਲੈ ਗਏ ਆ। ਹੁਣ ਦੋਨਾਂ ਲੰਗਰਾਂ 'ਚ ਰਸ਼ ਪੈ ਗਿਆ ਹੈ ਸੰਗਤਾਂ ਦਾ ਕਰਕੇ। ਅੱਜ ਇਕੱਠ ਜਿੱਦਾਂ ਮੈਂ ਦੱਸਿਆ ਹੀ ਆ ਵੀ ਬਹੁਤ ਜੁੜਨਾ ਹਨਾ।
ਕੀਰਤਨ ਸਰਵਣ ਕਰੀਏ। ਗੁਰੂ ਪਾਤਸ਼ਾਹ ਰਹਿਮਤ ਕਰਨ, ਸਾਜ ਸਿੱਧੇ ਕਰਦੇ ਨੇ। ਸੋ ਮੈਂ ਇਹ ਜ਼ਰੂਰ ਬੇਨਤੀ ਕਰਾਂ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਤੋਂ ਤੇ ਕੋਈ ਸੇਵਾ ਨਹੀਂ ਕਰ ਰਿਹਾ।
ਇੱਕ ਵੀਰ ਮੈਨੂੰ ਕਹਿੰਦਾ ਐਂਡ ਤੱਕ ਨਹੀਂ ਤੁਸੀਂ ਦਿਖਾਲਦੇ। ਐਂਡ ਤੇ ਫਿਰ ਇੱਕ ਤਾਂ ਬਲੌਗ ਬਹੁਤ ਵੱਡਾ ਹੋ ਜਾਂਦਾ, ਫਿਰ ਇੱਕ ਸਮਾਪਤੀ ਵੇਲੇ ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ ਹਨਾ, ਫਿਰ ਅੰਦਰ ਹੀ ਬੈਠੇ ਹੋਈਦਾ ਜਿੱਦਾਂ।
ਗੁਰੂ ਪਾਤਸ਼ਾਹ ਸੇਵਾ ਲੈ ਰਹੇ ਨੇ। ਉਹਨਾਂ ਸੇਵਾਵਾਂ ਦੇ ਵਿੱਚ ਮੈਂ ਤੁਹਾਨੂੰ ਕਹਾਂਗਾ ਕਿ ਇੱਕ ਕਰ ਚੁੱਕੀ ਹੈ।
ਹੋਰ ਬਸ 5-10 ਮਿੰਟਾਂ ਨੂੰ ਅੰਦਰ ਜਾ ਕੇ ਬਹਿ ਜਾਣਾ ਆ।
ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੇ ਨਾਲ ਸਮਾਜ ਸੇਵਾਵਾਂ ਵੀ ਚੱਲਦੀਆਂ ਨੇ, ਬੱਚਿਆਂ ਦੇ ਭਵਿੱਖ ਵਾਸਤੇ ਐਜੂਕੇਸ਼ਨ ਕੈਂਪ ਵੀ ਚੱਲਦੇ ਨੇ।
ਸੰਗਤਾਂ ਦਾ ਇਕੱਠ ਬਹੁਤ ਜੁੜਨ ਲੱਗ ਪਿਆ ਆ।
ਇਹਨਾਂ ਸੇਵਾਵਾਂ ਦੇ ਤੁਸੀਂ ਵੀ ਸਾਡੇ ਨਾਲ ਸਹਾਇਕ ਬਣਨ ਲਈ, ਗੁਰੂ ਦੇ ਨਾਲ ਮੋਢਾ ਜੋੜ ਕੇ ਚੱਲਣ ਲਈ ਮੈਂਬਰਸ਼ਿਪ ਲੈ ਸਕਦੇ ਹੋ।
ਫਿਰ ਪੰਡਾਲ ਦੇ ਵਿੱਚ ਜਗ੍ਹਾ ਵੀ ਨਹੀਂ ਮਿਲਦੀ ਹੁੰਦੀ ਬੈਠਣ ਨੂੰ। ਹੁਣੇ ਹੀ ਬਸ ਮੈਂ ਤੁਹਾਨੂੰ ਦਿਖਾਲਦਾ ਪਹਿਲਾਂ ਨਾਲੋਂ ਕਿੰਨਾ ਫਰਕ ਪੈ ਗਿਆ ਨਾ, ਦੇਖਿਓ।
ਕਾਊਂਟਰ ਤੇ ਜਾ ਕੇ ਆਪਣਾ ਨਾਂ ਲਿਖਾਓ ਤੇ ਮੈਂਬਰ ਬਣ ਕੇ ਤੁਸੀਂ ਵੀ ਸਾਡੇ ਨਾਲ ਇਸ ਕਾਫਲੇ ਨੂੰ ਵੱਡਾ ਕਰਕੇ ਸੇਵਾਵਾਂ ਵਿੱਚ ਹਿੱਸਾ ਪਾਓ।
ਲਾਈਨਾਂ ਬਹੁਤ ਵੱਡੀਆਂ ਲੱਗ ਗਈਆਂ ਮੱਥਾ ਟੇਕਣ ਨੂੰ,
ਆਓ ਹੁਣ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਦੇ ਰਸਨਾ ਤੋਂ ਇੱਕ ਘੰਟੇ ਲਈ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਲਾਈਨਾਂ ਲੱਗ ਗਈਆਂ ਹੁਣ, ਇਸ ਕਰਕੇ ਫਿਰ ਪੰਡਾਲ 'ਚ ਜਗ੍ਹਾ ਨਹੀਂ ਹੁੰਦੀ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਮੇਰੇ ਪਿਆਰ ਨਾਲ ਇਕੱਠਾ ਕਰ ਰਹੇ ਨੇ ਕਿ ਗੁਰੂ ਪਾਤਸ਼ਾਹ ਗੁਰੂ ਦੀ ਚੜ੍ਹਦੀ ਕਲਾ ਕਰਨ।
ਟਾਈਮ ਹੋ ਗਿਆ ਜੀ 9:15 ਵਜੇ ਦਾ, ਤੇ ਅੱਜ ਜਿੱਦਾਂ ਮੈਂ ਦੱਸਿਆ ਹੀ ਸੀਗਾ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਆ।
ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਥੱਲੇ ਆ ਜਾਣ ਤੇ ਜਿਨ੍ਹਾਂ ਸਰਦਾਰਾਂ ਦਾ ਸਨਮਾਨ ਕਰਨਾ ਹੈ।
ਹਜੇ ਵੀ ਮੱਥਾ ਟੇਕਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਆ।
ਤੇ ਨਾਲ ਹੀ ਭਾਈ ਜਗਜੀਤ ਸਿੰਘ ਜੀ ਬੰਬੀਹਾ ਦਿੱਲੀ ਵਾਲੇ, ਬਹੁਤ ਹੀ ਸੰਗਤਾਂ ਵਿਸ਼ੇਸ਼ ਕਰਕੇ ਪੁੱਛ ਰਹੀਆਂ ਕਿ ਭਾਈ ਸਾਹਿਬ ਨੂੰ ਕਦੋਂ ਲੱਗਣਾ ਹੈ, ਤੇ ਭਾਈ ਸਾਹਿਬ ਨੂੰ ਉਹਨਾਂ ਸੰਗਤਾਂ ਦੀਆਂ ਵੀ ਮੁੱਖ ਰੱਖਦਿਆਂ ਹੋਇਆਂ ਬੜੀ ਕਿਰਪਾ ਕਰਕੇ ਕੀਰਤਨ ਨੂੰ ਯਾਤਰੀ ਨੂੰ ਕਰਨਾ ਹੈ।
ਬਾਹਰ ਦੇਖੋ ਸੰਗਤ ਕਿੰਨੀ ਜੁੜੀ ਹੋਈ ਆ, ਤੇ ਲੰਗਰ ਛਕਣ ਵਾਲੀਆਂ ਸੰਗਤਾਂ ਦੀਆਂ ਲਾਈਨਾਂ ਬਹੁਤ ਜ਼ਿਆਦਾ ਲੱਗ ਗਈਆਂ ਅੱਜ।
ਸੋ ਆਓ ਘੰਟੇ ਵਾਸਤੇ ਬਲਵੀਰ ਸਿੰਘ ਸਾਹਿਬ ਜੀ ਅੱਗੇ ਕਰਨਗੇ।
ਐਂਟਰੀ ਗੇਟ ਤੋਂ ਅੱਗੇ ਉਹ ਉੱਥੇ ਹੁੰਦੀ ਆ ਜਿੱਥੇ ਲਿਖਿਆ ਆ ਗੁਰੂ ਕਾ ਲੰਗਰ, ਅੱਗੇ ਇੱਥੋਂ ਕੁ ਹੁੰਦੀ ਆ ਲਾਈਨ।
ਆਸ਼ੀਰਵਾਦ ਧੰਨਵਾਦ ਹੈ।
ਅੱਜ ਪਿੱਛੇ ਲਾਈਨਾਂ ਸ਼ੁਰੂ ਹੋ ਗਈਆਂ, ਕਈ ਕਈ ਲਾਈਨਾਂ ਆ, ਇੱਕ ਨਹੀਂ ਕਈ ਕਈ।
ਬੜੀ ਕਿਰਪਾ ਹੋਈ ਕਿ ਭਾਈ ਸਾਹਿਬ ਭਾਈ ਸਾਹਿਬ ਘੰਟੇ ਤੋਂ ਹਾਜ਼ਰੀ ਸਰੋਪੇ ਕੱਢ ਕੇ ਬੜੀ ਕਿਰਪਾ ਹੋਈ ਹੈ। ਬੋਲੇ ਸੋ ਨਿਹਾਲ।
ਕਿਉਂਕਿ ਅੱਜ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ। ਜਿਹੜੇ ਗੁਰੂ ਕੇ ਜਹਾਜ਼ੇ ਅੱਜ ਚੜ੍ਹੇ ਆ, ਉਹ ਵੀ ਹੁਣ ਆ ਰਹੇ ਆ ਅੰਦਰ।
ਹਾਂਜੀ, ਚੈਨਲ ਕਿਰਪਾ ਲਈ ਜੋ। ਹਾਂਜੀ,
ਰਸ਼ ਬਹੁਤ ਜ਼ਿਆਦਾ ਪੈ ਗਿਆ ਸੀਗਾ।
ਬੋਲੇ ਸੋ ਨਿਹਾਲ,
ਦੇਖੋ ਲਾਈਨਾਂ ਲੱਗੀਆਂ ਆ।
ਬੋਲੇ ਸੋ ਨਿਹਾਲ। ਜਿੰਨੀ ਕਰਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ ਬੂੜਾਂ ਵਾਲਾ ਲੰਗੜੋਆ ਵਿਖੇ 6 ਨਵੰਬਰ ਨੂੰ ਸਮਾਗਮ ਨੇ ਰਾਤਰੀ ਦੇ।
ਬਾਹਰ ਵੀ ਅੱਜ ਸੰਗਤਾਂ ਬਹੁਤ ਸਜੀਆਂ ਬੈਠੀਆਂ ਆ। ਬਾਹਰਲਾ ਪੰਡਾਲ ਵੀ ਸਾਰਾ ਹੀ ਭਰਿਆ ਪਿਆ ਆ। ਮੱਥਾ ਟੇਕਣ ਵਾਲੇ ਹਜੇ ਵੀ ਦੇਖੋ ਲਾਈਨਾਂ ਲੱਗੀਆਂ ਇੱਥੋਂ ਦਾ ਤੋਂ ਦਿਖਦਾ ਹੁਣ।
7 ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੰਡ ਖੇਕੜ ਕਲਾਂ ਵਿਖੇ ਸਮਾਗਮ ਨੇ ਰਾਤ ਦੇ।
ਇੱਧਰ ਜੋੜਿਆਂ ਤੋਂ ਅੰਦਾਜ਼ਾ ਹੋ ਜਾਣਾ, ਜਿਹੜੇ ਆਪਣੀਆਂ ਬੱਸਾਂ ਗੱਡੀਆਂ 'ਚ ਆਉਂਦੇ ਆ ਨਾ, ਉਹ ਤਾਂ ਉੱਧਰ ਹੀ ਰੱਖੇ ਆਉਂਦੇ ਆ। ਆਹ ਦੇਖੋ ਜੋੜਿਆਂ ਦੀਆਂ ਲਾਈਨਾਂ ਲੱਗੀਆਂ ਆ, ਸੇਵਾਦਾਰਾਂ ਨੇ ਸਜਾ ਸਜਾ ਕੇ ਰੱਖੀਆਂ ਆ।
28, 29, 30 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਸਮਾਗਮ ਨੇ। ਸੋ ਸਾਰੇ ਸਮਾਗਮਾਂ ਵਿੱਚ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ। ਆਓ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਾਣਾ ਨਹੀਂ, ਸਾਰਿਆਂ ਦੀ ਗਰੁੱਪ ਫੋਟੋ ਹੋਣੀ ਹੈ।
ਬਹੁਤ ਬਹੁਤ ਜ਼ਿਆਦਾ ਇਕੱਠੇ ਹੀ ਰੱਖੇ ਹੋ ਆ। ਬਾਕੀ ਜਿਹੜੇ ਬੱਸਾਂ 'ਚ ਆਉਂਦੇ ਆ ਜਾਂ ਆਪਣੀਆਂ ਗੱਡੀਆਂ 'ਚ ਆਉਂਦੇ ਆ ਨਾ, ਉਹ ਤਾਂ ਉੱਧਰ ਹੀ ਰੱਖੇ ਆਉਂਦੇ ਹੁੰਦੇ ਆ।
ਦੋ ਤਿੰਨ ਜਣੇ ਰਲ ਕੇ ਨਾਲ ਪਾਈ ਜਾਓ ਤੇ। ਸੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਸਾਧ ਸੰਗਤ ਜੀ ਤੁਹਾਡਾ ਗੁਰੂ ਨਾਨਕ ਦੀ ਫੁਲਵਾੜੀ ਦੇ ਵਿੱਚ ਦਾਖਲਾ ਹੋਇਆ ਹੈ ਤੇ ਦਾਖਲਾ ਲੈਣ ਤੋਂ ਸਕੂਲੇ ਲੈ ਕੇ ਬੱਚਾ ਜੇ ਪੜ੍ਹੇ ਨਾ ਤੇ ਉਹ ਪਾਸ ਨਹੀਂ ਹੁੰਦਾ। ਤੇ ਤੁਸੀਂ ਹੁਣ ਪਾਸ ਹੋਣ ਦੇ ਵਾਸਤੇ ਰੋਜ਼ਾਨਾ ਨਿਤਨੇਮ ਦੇ ਨਾਲ ਜੁੜ ਕੇ ਰਹਿਣਾ ਹੈ ਤੇ ਆਪਣੇ ਅੰਦਰ ਨਿਮਰਤਾ ਨੂੰ ਲੈ ਕੇ ਆਉਣਾ ਹੈ।
ਇੱਧਰੋਂ ਮੈਂ ਤੁਹਾਨੂੰ ਦਿਖਾਉਣਾ, ਦੇਖੋ ਬਾਹਰ ਸੰਗਤ ਕਿੱਦਾਂ ਬੈਠੀ ਆ।
ਬਾਣੀ ਪੜ੍ਹਨੀ ਹੈ, ਬਾਣੀ ਨੇ ਹੀ ਸਾਡੇ ਜਨਮਾਂ ਜਨਮਾਂ ਦੇ ਪਾਪ ਧੋਣੇ ਨੇ, ਨਿਤਨੇਮ ਦੇ ਧਾਰਨੀ ਬਣਨਾ ਹੈ।
ਮੱਥਾ ਟੇਕਣ ਵਾਲਿਆਂ ਦੀਆਂ ਲਾਈਨਾਂ ਹਜੇ ਇੱਥੇ ਤੱਕ ਆ ਲੱਗੀਆਂ।
ਆਓ ਜੀ ਫੋਟੋ।
9 ਵੱਜ ਕੇ 9:15 ਹੋ ਗਏ ਆ। ਜਿਹੜੇ ਅੱਜ 40 ਪ੍ਰਾਣੀ ਹਨਾ ਗੁਰੂ ਕੇ ਜਹਾਜ਼ੇ ਚੜ੍ਹੇ ਆ, ਉਹਨਾਂ ਦਾ ਅੰਦਰ ਹੁਣ ਮਾਨ ਸਨਮਾਨ ਕਰ ਰਹੇ ਆ, ਤਾਂ ਕਰਕੇ ਥੋੜ੍ਹਾ ਚਿਰ ਹੁਣ ਸ਼ਾਂਤੀ ਹੋਈ ਓ ਆ। ਜਿਹਦਾ ਸਪੀਕਰ ਬੰਦ ਹੋਇਆ ਉਹ ਮੈਨੂੰ ਲੱਗਦਾ ਤਾਂ ਹੀ ਹੁਣ ਹੀ ਅਸੀਂ ਵੀ ਅੰਦਰੋਂ ਆਏ ਆ ਉੱਠ ਕੇ। ਸੰਗਤਾਂ ਦਾ ਅੰਦਰ ਵੀ ਇੰਨਾ ਹੀ ਇਕੱਠ ਆ ਤੇ ਅੱਜ ਬਾਹਰ ਵੀ ਇੰਨਾ ਹੀ ਆ।
ਤੇਗ ਬਹਾਦਰ ਸਾਹਿਬ,
ਟਾਈਮ ਹੋ ਗਿਆ ਜੀ 9:45 ਦਾ,
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤਾਂ ਸੰਗਤਾਂ ਦਾ ਇਕੱਠ ਹਜੇ ਵੀ ਉਨਾ ਹੀ ਆ ਜਿੰਨਾ ਕੁ 8:30 ਵਜੇ ਸੀ ਨਾ, ਵਧਿਆ ਹੀ ਆ ਲੱਗਦਾ, ਘਟਿਆ ਨਹੀਂ ਹਜੇ।
ਆਓ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਤਰਸ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦੇ ਵਿੱਚ ਆਪਾਂ ਰਲ ਮਿਲ ਕੇ ਗੁਰੂ ਗੁਰੂ ਕਰ ਰਹੇ ਹਾਂ।
ਮੈਂ ਦਿਖਾਉਣਾ ਤੁਹਾਨੂੰ ਮੱਥਾ ਟੇਕਣ ਵਾਲਿਆਂ ਦੀ ਹਜੇ ਵੀ ਅੱਗੇ ਜਾ ਕੇ ਲਾਈਨ ਹੈਗੀ ਆ।
ਕੋਈ ਵੀ ਰਸਨਾ ਵਾਂਝੀ ਨਾ ਜਾਵੇ।
ਹੁਣ ਅੰਦਰ ਨਹੀਂ ਜਾਇਆ ਜਾਂਦਾ ਹਨਾ ਬੈਠਣ ਨੂੰ।
ਬਸ ਆਪਾਂ ਇਹ ਸਮਝ ਲਈਏ ਕਿ ਅਸੀਂ ਸਾਰੇ ਕੀਰਤਨੀਏ ਹਾਂ ਤੇ ਕੀਰਤਨੀਆਂ ਬਣ ਕੇ ਆਪਾਂ ਰਲ ਮਿਲ ਕੇ ਕੀਰਤਨ।
ਜਿਹੜਾ ਇੱਕ ਵਾਰ ਉੱਠ ਖੜਿਆ ਨਾ, ਉਹ ਫਿਰ ਬਾਹਰ ਹੀ ਰਹੂਗਾ। ਬਹੁਤ ਔਖਾ ਹੋ ਕੇ ਚਲੋ ਬੈਠ ਹੋ ਜਾਂਦਾ, ਪਰ ਬਹੁਤ ਜਦੋਜਹਿਦ ਕਰਕੇ ਬੈਠਿਆ ਜਾਂਦਾ।
ਜਿੰਨੀ ਸੰਗਤ ਬੈਠੀ, ਆਪ ਸਾਰਿਆਂ ਨੇ ਹਾਜ਼ਰੀਆਂ ਭਰਨੀ, ਵਡੇਰੇ,
ਸਾਰਾ ਹੀ ਇੱਧਰ ਵੀ ਦੇਖੋ ਭਰਿਆ ਹੀ ਪਿਆ। ਹੁਣ ਆਪਾਂ ਇੱਥੇ ਬਲੌਗ ਦੀ ਸਮਾਪਤੀ ਕਰਦੇ ਹਾਂ, ਕਿਉਂਕਿ ਹੁਣ ਅੱਗੇ ਨਹੀਂ ਜਾਇਆ ਜਾਣਾ ਮੇਰੇ ਤੋਂ।
ਮਾਤਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਰਲ ਮਿਲ ਕੇ ਸ਼ਬਦਾਂ ਦੀਆਂ ਹਾਜ਼ਰੀਆਂ ਲਗਾਣੀਆਂ, ਕੋਈ ਵੀ ਰਸਨਾ ਵਾਂਝੀ ਨਾ ਜਾਵੇ ਜੀ, ਸਾਰੇ ਕਰਿਓ।
ਹੁਣ ਮੈਂ ਵੀ ਬਾਹਰ ਹੀ, ਅਸੀਂ ਵੀ ਇੱਥੇ ਬੈਠਣ ਲੱਗੇ ਹਾਂ। ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ। ਮਹਾਰਾਜ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜਿੰਨੀ ਸੰਗਤ ਪਹੁੰਚੀ ਆ, ਜਿੰਨੀ ਸੰਗਤ ਨੇ ਹਾਜ਼ਰੀ ਲਵਾਈ ਆ, ਜਿੰਨੀ ਘਰ ਬੈਠੀ ਦੇਖ ਰਹੀ ਆ, ਕਿਉਂ ਲਾਈਵ ਵੀ MS live ਤੇ ਚੱਲ ਰਿਹਾ ਸੀਗਾ।
ਅਚਰਜ ਤੇਰੇ ਕਦਮ
ਬਹੁਤ ਸੰਗਤਾਂ ਜੁੜੀਆਂ ਤਿੰਨੇ ਦਿਨ। ਸੋ ਸਾਰਿਆਂ ਨੂੰ ਸਤਿ।